ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਸਤਿ ਸ਼੍ਰੀ ਅਕਾਲ ਜੀ, ਦਿਖਣ ਤੇ ਅਸੀਂ ਡਏ ਆ।
ਸਤਿ ਸ੍ਰੀ ਅਕਾਲ ਜੀ
ਕਿ ਤੁਸੀਂ ਦਿਖਣ ਡਏ ਜੇ?
ਤੁਸੀਂ ਦਿਖਣ ਡਏ ਆ ਨਾ, ਮੈਂ ਵੀ ਨਾਲ ਹੀ ਵਿੱਚ ਹੀ ਆ ਕਿ।
ਉਹਦੀ ਆਵਾਜ਼ ਹੀ ਬੜੀ ਬੁਲੰਦ ਵਾ ਤੇ ਆਵਾਜ਼ ਇਹਦੀ ਏਦਾਂ ਦੀ ਆ ਵੀ ਦੁਨੀਆ ਕੀਲ ਦਿੰਦੀ ਆ ਇਹ।
ਹਾਂ।
ਏਦਾਂ ਦੀ ਆਵਾਜ਼ ਕੋਇਲ ਵਰਗੀ ਆ।
ਸਹੀ ਗੱਲ।
ਜਦੋਂ ਬੋਲਦੀ ਆ ਮੇਰੇ ਕੰਨ ਸ਼ਾਂਤ ਹੋ।
ਗੱਲ ਸੁਣੋ। ਉਹ ਸਟੇਜ ਸ਼ੋਅ ਕਰਨਾ ਕਿ ਲਿਆ ਕਰੀਏ?
ਹੈਂ?
ਤੁਹਾਨੂੰ ਦੋਵਾਂ ਜਣਿਆਂ ਨੂੰ ਸਟੇਜ ਸ਼ੋਅ ਕਰਨਾ।
ਆਹੋ।
ਹਨਾ ਸੁੱਖ?
ਕਿੰਨਾ?
ਲਿਆ ਮੈਂ ਪਹਿਲਾਂ ਗਿੱਲ ਫੈਮਿਲੀ ਦੇ ਵਿੱਚੋਂ।
ਸੁੱਖ ਲਿਆਈ ਪਕੌੜੇ।
ਖਾਓ।
ਸੁੱਖ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਂਟੀ ਕਹਿਣ ਲੱਗੀ।
ਅਸੀਂ ਆਏ ਆ ਮਾਂ ਦਾ ਸਾਇਆ ਵੀਡੀਓ ਬਣਾਉਣ ਤੇ ਅਜੇ ਆਏ ਆ ਤੇ ਸੁੱਖ ਭੈਣ ਜੀ ਨੇ ਚਾਹ ਬਣਾ ਲਈ ਆ।
ਤੇ ਮੇਰੇ ਪੇਕਿਆਂ ਵਾਲਿਆਂ ਨੇ ਗਰੁੱਪ ਚ ਪਾ ਤੇ ਪਨੀਰ ਦੇ ਪਕੌੜੇ। ਪਕੌੜੇ।
ਜਿੱਦਾਂ ਮੇਰੀ ਇੱਕ ਸਤਿ ਸ੍ਰੀ ਅਕਾਲ ਅੜ ਗਈ।
ਆਹੋ, ਉਹਨਾਂ ਗਰੁੱਪ 'ਚ ਪਾਏ ਆ।
ਆਹੋ, ਤੇ ਮੈਂ ਹੁਣ ਪਾ ਤੇ ਬ੍ਰੈਡ ਦੇ ਪਕੌੜੇ।
ਹਾਂ, ਤੂੰ ਆਂਹਦੀ ਨੀ ਮੈਂ ਕਿਹੜੀ ਕਿਸੇ ਦੀ ਨੂੰਹ ਧੀ ਨਾਲੋਂ ਘੱਟ ਵਾਂ।
ਆਹੋ।
ਸਹੀ ਗੱਲ, ਮੁਕਾਬਲਾ ਹੋਣਾ ਚਾਹੀਦਾ ਵਾ ਕਿ।
ਤੇ ਅਮਨ ਸਾਡੀ ਨੇ ਕੱਢ ਕੇ ਬਹਿ ਜਾਣੇ।
ਉਹਨੇ ਕਹਿਣਾ ਮੈਂ ਕਿਉਂ ਮਗਰ ਰਵਾਂ।
ਆਹੋ, ਉਹ ਵੀ ਕਹਿਣ ਡਈ। ਹੁਣ ਉਹਨੇ ਕਹਿਣਾ ਵਾਹ ਬ੍ਰੈਡ ਵਾਲੇ ਪਕੌੜੇ, ਉਹਨੇ ਭਾਵੇਂ ਉਹ ਭਾਵੇਂ ਸਾਡੇ ਤੋਂ ਵਧੀਆ ਕੱਢ ਲਏ।
ਚੱਲ ਤੁਸੀਂ ਆਪਣੇ ਘਰ ਖਾਈ ਜਾਓ, ਉਹ ਆਪਣੇ ਘਰ ਖਾਣ ਡਏ ਆ।
ਆਹੋ।
ਸਹੀ ਗੱਲ ਆ ਨਾ।
ਅਮਰ ਹੋਣਾਂ ਨੇ ਆਉਣਾ ਨਹੀਂ ਅੱਜ?
ਜੋਬਨ ਹੋਣਾਂ ਨੇ
ਆਉਣਾ, ਉਹਨੇ ਮੈਸੇਜ ਛੱਡਿਆ ਕੋਈ।
ਉਹਨੇ ਕਿੰਨੇ ਵਜੇ ਆਉਣਾ ਵਾ?
ਜੋਬਨ।
ਆਹੋ, ਜੋਬਨ ਤੇ ਆ ਗਿਆ। ਮੈਂ ਵੀ ਆਖਾਂ ਵੀ ਕਿਹਨੂੰ ਆਵਾਜ਼ ਮਾਰੀ, ਕੌਣ ਆਉਣ ਲੱਗਾ ਹੋਊਗਾ। ਜਦੋਂ ਵੇਖਿਆ ਜੋਬਨ ਤੇ ਮੈਨੂੰ ਮੇਰਾ ਆਪ ਬੜਾ ਹਾਸਾ ਆਇਆ ਓਦਾਂ।
ਅੱਗੇ ਨਾ ਕੋਈ ਸ਼ਾਰਟਸ ਬਣਾ ਕੇ ਤੇ ਰੱਖ ਲਈਦਾ ਹੁੰਦਾ ਸੀਗਾ ਕਿ
ਜਦੋਂ ਜੋਤ ਵੀ ਆਪਣੀ ਚਾਹ ਲੈ ਗਿਆ।
ਨਹੀਂ ਅਜੇ ਆਵੇ।
ਜਦੋਂ ਟਾਈਮ ਲੱਗੂਗਾ ਉਦੋਂ ਐਡਿਟ ਕਰ ਲਾਂਗੇ ਕੱਲ। ਹੈ ਨੀ
ਆਹ ਸੱਚ ਤੁਹਾਡੀ।
ਮੈਂ ਚਾਹ ਵੱਖਰੀ ਬਣਾਉਣੀ ਆਪਣੀ ਸਪੈਸ਼ਲ।
ਗੱਲ ਨਹੀਂ ਸੁਣਦੇ, ਰੌਲਾ।
ਹਾਂਜੀ, ਹਾਂਜੀ, ਦੱਸੋ।
ਮੈਂ ਅੱਗੇ ਸ਼ਾਰਟਸ ਬਣਾ ਕੇ ਰੱਖ ਲਈਦਾ ਸੀ, ਕੋਈ ਨਹੀਂ ਜਦੋਂ ਟਾਈਮ ਲੱਗੂਗਾ ਉਦੋਂ ਐਡਿਟ ਕਰ ਲਾਂਗੇ। ਕੱਲ ਮੈਂ ਛੱਡਿਆ ਤੇ ਸੁੱਖ ਕਹਿੰਦੀ, "ਦੀਦੀ ਕਰ ਹਾਂ ਐਡਿਟ, ਕਰ ਹਾਂ ਐਡਿਟ।"
ਇਹ ਐਡਿਟ ਕਰਨ ਡਈ ਤੇ ਮੈਂ ਵਿੱਚ ਖੁੱਭ ਕੇ ਵੇਖਣ ਡਈ। ਮੈਂ ਕੱਲ ਦਾ ਪਤਾ ਨਹੀਂ ਕਿੰਨੀ ਕੁ ਵਾਰੀ ਵੇਖ ਲਿਆ ਆਪ।
ਮੈਂ ਹੀ ਆਪ ਬੜੀ ਵਾਰ ਵੇਖਿਆ। ਮੈਂ ਬੀਬੀ ਮੇਰੀ ਕਹਿੰਦੀ, "ਲਿਆ ਕੀ ਵੇਖਣ ਡਈ ਆ, ਮਨਪ੍ਰੀਤ ਗੱਲਾਂ ਕਰਨ ਡਈ।" ਮੈਂ ਕਿਹਾ ਆਹੋ। ਮੈਂ ਮੋਟਰ ਛੱਡਣ ਚਲ ਗਈ ਹਵੇਲੀ ਤੇ ਬੀਬੀ ਨੇ ਪੰਜ ਛੇ ਵਾਰ, ਮੈਂ ਉੱਥੇ ਖਲੋ ਗਈ ਨਾ, ਮੈਂ ਨਿੱਕੀ ਜਿਹੀ ਕੱਟੀ ਨੂੰ ਪੱਠੇ ਰੱਖ ਦਿੰਨੀ ਆ ਬਿੱਲੋ ਨੂੰ। ਨਾਲੇ ਸਾਰੇ ਭੈਣ ਭਰਾ ਪੁੱਛਦੇ, "ਬਿੱਲੋ ਵਿਖਾ ਲਓ, ਕਿੱਡੀ ਕੁ ਹੋਈ ਆ।"
ਤੁਹਾਨੂੰ ਸਾਰਿਆਂ ਨੂੰ ਪਤਾ ਹੈ ਪੱਖਾ ਬੰਦ ਵਾ।
ਨਹੀਂ, ਬਿੱਲੋ ਸਾਡੀ ਪੱਠੇ ਨਹੀਂ ਖਾਂਦੀ, 2.5 ਮਹੀਨਿਆਂ ਦੀ ਹੋ ਗਈ ਆ।
ਹਾਂ।
ਬੜਾ ਸਤਾਇਆ ਉਹਨੇ ਹੁਣ।
ਹੋ ਸਕਦਾ ਉਹ ਫਾਸਟ ਫੂਡ ਦੀ ਸ਼ੌਕੀਨ ਹੋਵੇ।
ਹੁਣ ਮੈਂ ਉਹਦੇ ਮੂੰਹ 'ਚ ਪੱਠੇ ਤੁੰਨਦੀ, ਕਈ ਕੁਛ ਕਰਦੀ, ਉੱਥੇ ਬਹਿ ਰਹਿੰਦੀ ਲਾਗੇ ਜਾ ਕੇ ਉਹਦੇ। ਤੇ ਸਬਸਕ੍ਰਾਈਬਰ ਕਹਿੰਦੇ, "ਬਿੱਲੋ ਵਿਖਾ ਲਓ ਕਿੱਡੀ ਕੁ ਹੋਈ," ਤੇ ਵਿਖਾ ਲਾਂਗੇ, ਉਹ ਤੇ ਅੱਗੇ ਨਾਲੋਂ ਵੀ ਨਿੱਕੀ ਹੋ ਗਈ ਆ। ਹੁਣ ਮੈਂ ਕਿਹਾ ਚਲੋ ਗਾਈ ਸੂਣੀ, ਫਿਰ ਨਾਲ ਹੀ ਵਿਖਾ ਲਾਂਗੇ। ਆਹੋ, ਤੇ ਮੈਂ ਨਹੀਂ ਕਿਤੇ ਰੇੜ੍ਹੀ ਨਾ ਜਾਵੇ ਉਸ ਤਰ੍ਹਾਂ, ਪਰ ਅਜੇ ਮੌਸਮ ਚੰਗਾ ਵਾ ਵੀ ਪੱਠੇ ਖਾਣ ਡਿਆ ਪਏ ਤੇ ਚੰਗੀ ਗੱਲ ਵਾ ਨਾ। ਆਹੋ, ਹੁਣ ਮੈਂ ਤੇ ਸਾਹਿਬ ਤੇਲ ਤੂਲ ਦੇ ਕੇ ਆਈ, ਲੱਸੀ ਪਾ ਕੇ ਵਿੱਚ ਦਹੀਂ ਪਾ ਕੇ, ਤੇ ਉਹ ਸਾਰਾ ਡੁੱਲ੍ਹ ਗਿਆ। ਜਦੋਂ ਮੂੰਹ ਤਾਂਹ ਕੀਤਾ ਮੈਂ ਪਾਤਾ ਤੇ ਉਹਨੇ ਮੂੰਹ ਠਾਂਹ ਕੀਤਾ ਤੇ ਉਹ ਸਾਰਾ ਡੁੱਲ੍ਹ ਗਿਆ। ਫੇਰ ਮੈਂ ਮਾਰੀਆਂ।
ਜੀ ਹੈਰਾਨ ਹੋ ਗਏ ਹੋਣੇ ਆ ਵੀ ਇੰਨਾ ਕੰਮ ਕਰ ਲਿਆ।
ਮੈਂ ਬਹੁਤ ਕੰਮ ਕਰਦੀ ਆ। ਰਾਤੀ ਜਦੋਂ
ਮੈਂ ਮੂੰਹ 'ਚ ਪਾਇਆ ਤੇਲ ਤੇ ਉਹ ਲੱਸੀ ਲੁੱਸੀ ਜੀ ਉਹਦੇ ਨੇ ਮੂੰਹ 'ਚ ਰੱਖਿਆ, ਜਦੋਂ ਉਹਨੇ ਛੱਡ ਦਿੱਤਾ, ਉਹਨੇ ਸਾਰਾ ਡੋਲ੍ਹਤਾ ਥੱਲੇ।
ਆਹੋ, ਪਰ ਮੈਂ ਆਪਣੇ ਵੱਲੋਂ ਸ਼ਗਨ ਵਿਹਾਰ ਕੀਤੇ ਹੀ ਆ ਨਾ ਸਾਰੇ। ਰਾਤੀ ਅਜੇ ਮੈਂ ਰੋਟੀਆਂ ਪਕਾਈਆਂ। ਜਦੋਂ ਤੂੰ ਫੋਨ ਕਰਨ ਡਈ ਮਨਪ੍ਰੀਤ, ਉਦੋਂ ਮੈਂ ਰੋਟੀਆਂ ਪਕਾਉਣ ਡਈ ਹਾਂ।
ਵਧਾਈ ਹੋਵੇ।
ਵਧਾਈ ਦੇ ਇਹਨੂੰ।
ਆਹੋ।
ਰੋਟੀਆਂ ਪਕਾਈਆਂ ਰਾਤੀ।
ਤੇ ਸਵੇਰੇ ਮੈਂ ਧਾਰ ਕੱਢੀ।
ਨਹੀਂ ਵੀ ਰੱਖਾਂਗੇ ਤੁਹਾਨੂੰ ਇੱਥੇ।
ਸਵੇਰੇ ਮੈਂ ਧਾਰ ਕੱਢੀ, ਫਿਰ ਮੈਂ ਡੇਅਰੀ ਤੋਂ ਦੁੱਧ ਲੈ ਕੇ ਆਈ ਥੋੜ੍ਹਾ ਹੀ, ਫਿਰ ਮੈਂ ਗੁਰਨਵਾਜ ਦੀ ਪਰੌਂਠੀ ਲਾਹੀ, ਫਿਰ ਮੈਂ ਹੋਰ ਕੀ ਕੀਤਾ? ਮੋਟਰ ਛੱਡਣ ਗਈ ਹਵੇਲੀ, ਕੱਟੀ ਨੂੰ ਪੱਠੇ ਪਾਏ ਤੇ ਕੱਟੀ ਨੂੰ ਦਿੱਤੀ ਲੱਸੀ ਤੇ ਦਹੀਂ ਦਿੱਤਾ, ਭਾਵੇਂ ਉਹਦੇ ਅੰਦਰ ਲੰਘਿਆ ਨਹੀਂ, ਨਹੀਂ, ਮੈਂ ਤੇ ਸ਼ਗਨ ਵਿਹਾਰ ਕੀਤਾ।
ਨਹੀਂ, ਆਪਾਂ ਸਾਰਿਆਂ ਨੇ ਨਾ ਇੱਕ ਕੰਪੀਟੀਸ਼ਨ ਕਰਨਾ, ਕੰਮ ਗਿਣਨੇ ਸਾਰਿਆਂ ਨੇ ਆਪੋ ਆਪਣੇ।
ਹਾਂ, ਗਿਣ ਲਿਓ।
ਫਿਰ ਵਲੌਗ ਬਣਾਵਾਂਗੇ।
ਹਾਂ, ਠੀਕ ਆ।
ਸਾਰੇ ਕੰਮ ਤੇ ਹਿੱਸੇ ਆਉਂਦੇ ਮੇਰੇ ਵੀ ਤੇ ਤੁਹਾਡੇ ਵੀ।
ਮੈਂ ਤੇ ਗਿਣ ਦਿੱਤੇ ਜਿਹੜੇ ਮੈਂ ਕੀਤੇ, ਅੱਜ ਹੀ ਤੁਹਾਨੂੰ ਦੱਸ ਦਿੱਤਾ। ਠੀਕ ਆ।
ਅੱਜ ਹੀ ਗਿਣ ਦਈਏ?
ਹੈਂ? ਅੱਜ ਹੀ ਗਿਣ ਲਓ, ਇਹ 'ਚ ਕਿਹੜੀ ਗੱਲ? ਹਾਂ, ਦੱਸੋ।
ਸੁੱਖ ਦੱਸਦੀ ਪਹਿਲਾਂ ਕੀ ਕੀ ਕਰਦਾ। ਫੇਰ ਸਾਰੇ ਜਣੇ ਵਿਨਰ ਕੱਢਣਗੇ ਕਿ ਕੌਣ ਜ਼ਿਆਦਾ ਕੰਮ ਕਰਦਾ।
ਹਾਂ, ਪਰ ਝੂਠ ਨਹੀਂ ਕਿਸੇ ਨੇ ਬੋਲਣਾ।
ਹਾਂ।
ਚੱਲ ਦੱਸ ਸੁੱਖ।
ਤੇ ਝੂਠ ਤੇ ਫੜਿਆ ਹੀ ਜਾਣਾ। ਮੇਰਾ ਆ ਬੈਠਾ ਝੂਠ ਫੜਨ ਨੂੰ ਤੇ ਤੁਹਾਡਾ ਆ ਬੈਠਾ ਤੇ ਸੁੱਖ ਦਾ ਆਉਂਦਾ ਪਤਾ।
ਆਹੋ, ਸੁੱਖ ਕੱਲੀ ਆ। ਚੱਲ ਸੁੱਖ ਦੱਸ। ਤੂੰ ਕਹਿ ਮੈਂ ਸਵੇਰੇ ਉੱਠਣਾ ਕਿੰਨੇ ਵਜੇ?
ਸ਼ੁਰੂਆਤ ਹੁੰਦੀ ਚਾਹ ਤੋਂ, ਚਾਹ ਬਣਾਉਣੀ।
ਡੇਲਾ ਘੇੜਨ ਤੋਂ ਸ਼ੁਰੂਆਤ ਹੁੰਦੀ ਜਦੋਂ ਸਵੇਰੇ ਉੱਠੀ ਦਾ ਵਾ।
ਉਹ ਤੇ ਡੇਲਾ ਘੇੜਨਾ ਉੱਠਣਾ ਥੋੜ੍ਹੀ ਆ, ਆਪਣੇ ਕੰਮ 'ਚ ਨਹੀਂ ਹੁੰਦਾ। ਸ਼ੁਰੂਆਤ ਹੁੰਦੀ ਚਾਹ ਬਣਾਉਣ ਤੋਂ। ਚਾਹ ਬਣਾ ਕੇ ਫਿਰ ਸਾਰਿਆਂ ਨੂੰ ਫੜਾਉਣੀ, ਪੀਣੀ, ਫਿਰ ਗੁੰਨ੍ਹਣਾ ਆਟਾ, ਫਿਰ ਲਾਉਣੀ ਫਤਿਹ ਦੀ ਪਰੌਂਠੀ ਤੇ ਆਪਣਾ ਰੋਟੀਆਂ ਸਾਰੀਆਂ। ਅੱਜ ਜਿਹੜਾ ਮੈਂ ਕੰਮ ਕੀਤਾ, ਅੱਜ ਗਿਣਾਉਣੀ ਆ। ਆਟਾ ਗੁੰਨ੍ਹਿਆ, ਰੋਟੀਆਂ ਲਾਹੀਆਂ, ਤੋਰੀਆਂ ਛਿੱਲੀਆਂ, ਚੀਰੀਆਂ, ਬਣਾਈਆਂ, ਸਬਜ਼ੀ ਬਣਾਈ, ਭਾਂਡੇ ਮਾਂਜੇ, ਰਸੋਈ ਸਾਫ਼ ਕੀਤੀ, ਥਾਂ ਹੂੰਝਿਆ, ਪੋਚੇ ਨਹੀਂ ਅੱਜ ਲਾਏ, ਵਿਹੜੇ 'ਚ ਉਰੇ ਪਾਣੀ ਖਲੋਤਾ ਸੀ, ਪਾਣੀ ਕੱਢਿਆ, ਬਾਥਰੂਮ ਵੀ ਨਹੀਂ ਅੱਜ ਸਾਫ਼ ਕੀਤੇ। ਅੱਜ ਨਹੀਂ, ਮਤਲਬ ਮੀਂਹ ਵਰਨ ਡਿਆ, ਇਹ ਕੰਮ ਰਹਿ ਗਏ, ਅੱਜ ਥੋੜ੍ਹੇ ਕੰਮ ਹੋਏ ਆ। ਅੱਜ ਇੰਨੇ ਕੰਮ ਹੋਏ, ਬਾਕੀ ਰੋਜ਼ ਤੇ ਜ਼ਿਆਦੇ ਹੁੰਦੇ ਆ।
ਚਲੋ ਤੁਸੀਂ ਦੱਸੋ ਗੁਰਸਾਹਿਬ ਸਿੰਘ ਜੀ, ਤੁਸੀਂ ਕਿਹੜਾ ਕਿਹੜਾ ਕੰਮ ਕੀਤਾ?
ਮੇਰਾ ਕੰਮ ਬੜਾ।
ਮੇਰਾ ਤਾਂ ਮਾਮੇ ਦਾ ਥੋੜ੍ਹਾ ਹੀ ਆ, ਬਾਕੀ ਸਾਰਿਆਂ ਦਾ ਜ਼ਿਆਦਾ।
ਹਾਂ।
ਮਾਮਾ ਉੱਠਿਆ ਸਵੇਰੇ, ਉੱਠ ਕੇ ਮੂੰਹ ਧੋਤਾ, ਬੁਰਸ਼ ਕੀਤਾ, ਪੱਠੇ ਪਾਏ ਮੱਝਾਂ ਨੂੰ, ਗੋਹਾ ਸੁੱਟਿਆ, ਮਹੀਆਂ ਥੱਲੇ ਥਾਂ ਹੂੰਝਿਆ। ਫੇਰ ਗੁਰਸਾਹਿਬ?
ਨਹੀਂ, ਅੱਜ ਕੰਮ ਥੋੜ੍ਹਾ ਪਿਆ।
ਨਹੀਂ ਸੱਚ, ਸਵੇਰੇ ਉੱਠ ਕੇ ਪਹਿਲਾਂ, ਨਹੀਂ, ਨਹੀਂ।
ਮੀਂਹ ਦੇ ਕਰਕੇ।
ਹਾਂ, ਮੀਂਹ ਕਰਕੇ।
ਅੱਜ ਦਾ ਨਹੀਂ ਦੱਸਣਾ।
ਮੈਂ ਅੱਜ ਦਾ ਹੀ ਦੱਸਣ ਡਈ ਆ।
ਨਹੀਂ, ਨਹੀਂ, ਅੱਜ ਦਾ ਨਹੀਂ
ਤੋਰੀਆਂ ਛਿੱਲੀਆਂ, ਬਣਾਈਆਂ, ਅੱਜ ਵਿੱਚ ਹੀ ਆਉਂਦਾ।
ਹਾਂ।
ਚਲੋ ਤੁਸੀਂ ਮਨਪ੍ਰੀਤ ਦੱਸੋ।
ਬਾਕੀ ਜਿੰਨਾ ਕੰਮ ਆ ਪੁੱਤ।
ਦੀਦੀ ਦਾ ਇੱਕ ਕੰਮ ਵਾਧੂ ਧਾਰ ਕੱਢਣ ਦਾ।
ਯਾਰ, ਮੇਰੇ ਲਈ ਵੀ ਇੱਕ ਬ੍ਰੈਡ ਰਹਿਣ ਦਿਓ, ਮੈਂ ਮੇਰਾ ਵਲੌਗ ਨਾ ਬਣਾਉਣ ਚ ਰਹਿ ਜਾਂ।
ਲੂਣ ਬੜੇ ਆ।
ਹੈਂ?
ਲੂਣ ਬੜਾ ਇੱਥੇ।
ਕੋਈ ਗੱਲ ਨਹੀਂ।
ਮਿਰਚ ਵੀ ਬਹੁਤ ਆ।
ਆਂਟੀ, ਆ ਹੁਣ ਤੁਹਾਡੇ।
ਆਹੋ, ਠੀਕ ਆ। ਹਾਂ, ਦੱਸੋ ਮਨਪ੍ਰੀਤ ਤੁਸੀਂ ਹੁਣ।
ਘਰ ਦਾ ਕੰਮ ਸਾਰਾ ਆਹੋ ਹੀ ਸਵਾਣੀਆਂ ਵਾਲਾ। ਨਿਆਣੇ ਨਵਾਉਣੇ, ਧਵਾਉਣੇ, ਤਿਆਰ ਕਰਨੇ, ਸਕੂਲੇ ਘੱਲਣੇ, ਰੋਟੀ ਪਾਣੀ, ਚਾਹ ਪਾਣੀ, ਦੁੱਧ ਦਾ ਜੂਸ ਵੱਖਰਾ।
ਨਿਆਣੇ ਤਿਆਰ ਕਰ, ਜੋ ਸਾਬੀ ਨੇ ਸਾਰਾ ਫਤਿਹ ਦਾ ਕਰਨਾ ਹੁੰਦਾ ਤਿਆਰ ਤਿਊਰ ਉਹਨੂੰ। ਇਹ ਉਹ ਕੰਮ ਮੇਰਾ ਘੱਟ।
ਧਾਰ ਕੱਢ ਕੇ ਲਿਆਉਣੀ ਤੂੰ।
ਫਿਰ ਧਾਰ ਕੱਢ ਕੇ ਲਿਆਉਣੀ, ਫਿਰ ਦੀਦੀ ਵੱਲ ਦੁੱਧ ਰੱਖ ਕੇ ਆਉਣਾ, ਆਪਣਾ ਆਪਣੇ ਵੱਲ ਰੱਖਣਾ, ਗੁਰਵਰ ਦਾ ਗਰਮ ਕਰਨਾ, ਹਨਾ। ਫਿਰ ਉਸ ਤੋਂ ਬਾਅਦ ਫਿਰ ਰੋਟੀ ਪਾਣੀ ਕਰਨਾ। ਸਮਰੀਤ ਨੂੰ ਪਰੌਂਠਾ ਬਣਾ ਕੇ ਸਵੇਰੇ ਸਵੇਰੇ ਘੱਲ ਦੇਣਾ, ਆਪਣੀਆਂ ਰੋਟੀਆਂ ਫਿਰ ਮੈਂ ਬਾਅਦ ਚ ਪਕਾਉਣੀ। ਇਹਨੂੰ ਭੇਜ ਭੂਜ ਕੇ, ਇਹਨੂੰ ਤੋਰ ਕੇ ਆਉਣਾ ਬਾਹਰ, ਕਿੱਸੀਆਂ ਕੁੱਸੀਆਂ ਕਰਕੇ, ਚਲੋ, ਚਲੋ, ਚਲੋ।
ਟਾਈਮ ਲਾ ਕੇ।
ਹਾਂ।
ਫੇਰ ਆਣ ਕੇ ਘਰ ਦਾ ਕੰਮ ਸ਼ੁਰੂ ਹੁੰਦਾ ਵਾ, ਨਿਆਣੇ ਸਕੂਲੇ ਘਲਾ ਕੇ।
ਇਹਦੇ ਵਿੱਚ ਫੋਨ ਕਰਦੀ ਮੈਂ।
ਹਾਂ।
ਮੈਂਬਰਾਂ ਨੂੰ ਉਹ।
ਉਹ ਫੋਨ ਕਰਨੇ, ਫੇਰ ਕੋਈ ਭੈਣ ਭਰਾ ਆ ਗਿਆ ਵਿੱਚੇ ਹੀ। ਫੇਰ ਵੀਡੀਓ ਐਡਿਟ ਕਰਨੀਆਂ, ਪਾਉਣੀਆਂ, ਕਿੰਨਾ ਕੁਛ ਕਰਨਾ।
ਆ ਗਏ ਭੂਤ ਸਾਡੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਇੱਧਰ ਵੀ ਬੁਲਾ ਦਿਓ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਜੋਬਨਾ, ਜੋਬਨਾ ਆ ਗਿਆ ਜੋਬਨ।
ਅੱਜ ਫੇਰ ਬਣਾਉਣਾ ਜੋਬਨ?
ਆਵਾਜ਼ ਬੜੀ ਸੋਹਣੀ ਲੱਗੀ।
ਮੈਂ ਰਾਤੀ ਬੜਾ ਹੱਸੀ।
ਕੁਰਸੀ ਗਾਂਹ ਕਰ ਲਾ ਜੋਬਨ।
ਜੋਬਨ, ਅੱਜ ਹੋਰ ਬਣਾਉਣਾ ਵਾ। ਰਾਤੀ ਮੈਂ ਹੱਸ ਹੱਸ ਕੇ ਸ਼ਦੈਣ ਹੋ ਗਈ ਮੈਂ।
ਮੈਂ ਵੀ ਬੜਾ ਹੱਸੀ। ਮੰਨਾ ਆਂਹਦਾ, ਜੋਬਨਾ, ਮੰਨਾ ਹੱਸੀ।
ਜੋਬਨ ਤੇ ਐਂ ਕਿਤੇ ਬੂਹੇ ਨਾਲ ਲੱਗਾ ਸੀ, ਕਿਤੇ ਭੱਜ ਕੇ ਹੀ ਉਸੇ ਵੇਲੇ ਆ ਗਿਆ।
ਤੇ ਉਹ ਵਾਲੀ ਵੀਡੀਓ ਤੋਂ ਜਿਹੜੀ ਦੂਜੀ ਪਾਈ ਨੀ, ਨੌ ਦੀ ਆਂਟੀ ਅੱਜ ਮੈਨੂੰ ਆਂਹਦੇ, "ਅਮਨ, ਤੇਰਾ ਜੋਬਨ ਕਿੱਥੇ ਚਲ ਗਿਆ? ਤੂੰ ਬੜਾ ਰੋਣ ਡਈ ਆ।"
ਅੱਛਾ।
ਕਿੱਥੇ ਗਿਆ ਸੀ ਜੋਬਨ?
ਗੱਲ ਦਾ ਤਾਂ ਪਤਾ ਨਹੀਂ ਜਿਹੜਾ ਐਂਡ ਤੇ ਹੱਸਦੀ, ਉਹ ਤੋਂ ਬੰਦਾ ਹੱਸਦਾ
ਜੋਬਨ ਦੀ ਵੀਡੀਓ ਚ ਨਹੀਂ, ਮਤਲਬ ਸਾਬੀ ਲੈ ਆਂਦਾ ਚੁੱਕ ਕੇ ਜੋਬਨ।
ਆਹੋ, ਆਹੋ, ਜਦੋਂ ਉਹ ਪਿਛਲੀ ਵੀਡੀਓ ਚ। ਠੀਕ, ਠੀਕ ਆ।
ਜੋਬਨਾ।
ਇੱਕ ਆਵਾਜ਼ ਮਾਰੋ।
ਵੀ ਬਣਾਉਣ ਦਾ ਬੜਾ ਹੀ ਮਜ਼ਾ ਆਇਆ ਸੀ ਨਾ।
ਹਾਂ।
ਲੋਕੇਸ਼ਨ ਕਿੰਨੀ ਪਿਆਰੀ ਸੀਗੀ।
ਤੇ ਆਪਾਂ ਹੀ ਗਏ।
ਫੇਰ ਕੀੜੀਆਂ ਦੀ ਮਾਮੀ ਜੀ ਬੜੀ ਉਹ ਜੰਜ ਜਾਣ ਦੀ, ਮੈਂ ਕਿਹਾ ਜੋਬਨ ਆ ਵੀ ਮੈਂ ਕਿਹਾ ਰਿਕਾਰਡ ਕਰਨੀ ਆ।
ਕੀੜੀਆਂ ਦੀ ਜੰਝ?
ਮਤਲਬ ਕੀੜੀਆਂ।
ਆਹੋ, ਗਾੜੀ ਮੁੜ ਕੇ ਉਹਨਾਂ ਨੇ ਉਹ ਬਣਾਇਆ ਸੀ ਲਾੜਾ।
ਘਰ ਆਪਣਾ।
ਤੇ ਉਹ ਗਾੜੀ ਗੱਡੀਆਂ ਤਿਆਰ ਹੋ ਕੇ ਜਾਣ ਡਈਆਂ ਸੀ।
ਨਾਲ ਉਹਨਾਂ ਨੇ ਢੋਲ ਰੱਖੇ।
ਢੋਲ ਵੀ।
ਵਾਜੇ ਸਾਰਾ ਜਾਣਦੇ।
ਕਿਸੇ ਨੇ ਲਹਿੰਗਾ ਪਾਇਆ, ਕਿਸੇ ਨੇ ਸੂਟ ਪਾਇਆ, ਕਿਸੇ ਨੇ, ਮੁੜ ਕੇ ਬਰਾਤ ਏਦਾਂ ਹੀ ਜਾਂਦੀ ਹੁੰਦੀ ਆ।
ਆਂਟੀ ਰੀਅਲ ਮੰਨਣ।
ਨਾਲ ਨਿਆਣੇ ਵੀ ਸੀ ਨਾ, ਕਿਸੇ ਨੇ ਜੂੜਾ ਵੇਖ ਕੇ ਕਦੇ ਕਿੱਦਾਂ ਕੀਤਾ ਸੀ।
ਤੇ ਹੋਰ।
ਹਨਾ?
ਤੇ ਬੁੱਢੀਆਂ ਕੋਈ
ਪਰ ਵਿਚੋਲਾ ਨਹੀਂ ਲੱਭਦਾ ਵਿੱਚੋਂ।
ਹੈਂ?
ਵਿਚੋਲਾ ਨਹੀਂ ਲੱਭਾ।
ਵਿਚੋਲਾ ਕਿੱਥੋਂ ਇੰਨੀਆਂ ਹੁਣ ਕੀੜੀਆਂ ਦੇ ਵਿੱਚ ਵਿਚੋਲਾ ਕਿੱਥੋਂ ਲੱਭਣਾ?
ਕੀੜੇ ਸੀ ਅੰਕਲ ਜੀ।
ਹੈਂ? ਆ ਕੀੜੇ, ਆਹੋ। ਇੱਕ ਨੇ ਵੀ ਕਿੱਦਾਂ ਦਸਤਾਰ ਜਿਹੀ ਬੱਧੀ ਸੀ, ਹਨਾ?
ਯਾਰ ਮੈਂ ਪਜ਼ਲ ਹੋ ਗਈ, ਕਿੱਥੇ ਸੀ ਕੀੜੀਆਂ ਦੀ ਜੰਝ?
ਇਹੋ ਹੀ।
ਆਂਟੀ ਜੀ, ਇੱਧਰ ਰੋਡ ਦੇ
ਮੁੜ ਕੇ ਉਹ ਕਿੱਥੇ ਕਿੱਥੇ ਬਣਾਇਆ? ਕਿੱਥੇ ਸ਼ੌਪ ਸੀ ਪਿਆ? ਕਿੱਥੇ ਬਣਾਇਆ ਤੁਸੀਂ ਭਲਾ?
ਉਹ ਦੂਜੇ ਬੰਬੇ ਲਾਗੇ।
ਆ ਉੱਥੇ ਇਹਨੂੰ ਅੱਜ ਵਿਖਾਲ ਕੇ ਲਿਆਇਓ। ਪਰ ਅੱਜ ਜੰਝ ਚਲ ਗਈ ਹੋਣੀ ਆ।
ਅੱਜ ਰੋਡ
ਅੱਜ ਤੇ ਮੇਲ ਵੀ ਚਲ ਗਿਆ ਹੋਣਾ।
ਅੱਜ ਪਤਾ ਕੀ ਕਹਿਣ ਡਏ ਹੋਣੇ ਆ ਉਹ? ਹਾਂ, ਅੱਜ ਕਹਿੰਦੇ ਹੋਣੇ ਆ ਵੀ ਕੀ ਨਾਂ ਲਈਦਾ ਏ, ਵਹੁਟੀ ਕਲੈਣੀ ਆਈ ਏ।
ਨਹੀਂ, ਨਹੀਂ, ਮੱਥਾ ਟਿਕਾ ਲਿਆ ਵਹੁਟੀ ਨੇ, ਤਾਂ ਮੱਥਾ ਟਿਕਾ ਲਿਆ ਇਹ।
ਨਹੀਂ, ਨਹੀਂ।
ਮੱਥਾ ਹੀ ਟਿਕਾ ਕੇ ਆਉਣ ਡਏ ਲੱਗਦਾ।
ਅੱਛਾ, ਮੱਥਾ ਟਿਕਾ ਕੇ ਆਉਂਦੇ।
ਅੱਜ ਕਹਿੰਦੇ ਵਹੁਟੀ ਕੀੜੀ ਉਹ ਪਤੀਲਾ ਚੱਕਦੀ ਰਹੀ, ਮੀਂਹ ਪੈਂਦਾ ਹੈਗਾ।
ਅੱਛਾ, ਅੱਛਾ।
ਕਿੱਦਾਂ?
ਹਾਂ।
ਕੀੜੀ ਪਤੀਲਾ ਚੱਟਦੀ ਰਹੀ।
ਅੱਜ ਤਾਂ ਉਹਨਾਂ ਦੀ ਐਨੀਵਰਸਰੀ ਹੋਣੀ ਖਰੇ ਮਹੀਨੇ ਦੀ।
ਯਾਰ, ਮੈਨੂੰ ਨਹੀਂ ਉਹ ਗੱਲ ਦੀ ਸਮਝ ਲੱਗੀ, ਕੀ ਗੋਲ ਮੋਲ ਕਰ ਗਏ ਤੁਸੀਂ।
ਇੱਥੋਂ ਤੇ ਕਰਕੇ ਆਖੀਦਾ ਵਾ।
ਹੈਂ?
ਇੱਥੋਂ ਤੇ ਆਖੀਦਾ ਵਾ।
ਹਾਂ।
ਉਹ ਨਾ ਕਾਢਿਆਂ ਦਾ ਭੌਂ ਨਹੀਂ ਹੁੰਦਾ?
ਹਾਂ।
ਉਹਨੂੰ ਦਾਣੇ ਦੂਣੇ ਪਾਏ।
ਦੀਦੀ, ਮੇਰਾ ਫੋਨ
ਉਹਦੀ ਬਣਾਈ ਗਏ।
ਅੱਛਾ, ਅੱਛਾ।
ਸ਼ਦਾਈ ਬਣ ਗਈ।
ਠੀਕ, ਠੀਕ ਆ।
ਮੈਨੂੰ ਸਮਝ ਹੀ ਨਹੀਂ ਲੱਗੀ ਗੱਲ ਕੀ, ਤਾਂ ਹੀ ਇਹ ਗਾੜੀ ਗਾਂ ਦੀ ਗਾਂ ਲਾਈ।
ਨਹੀਂ, ਮੈਨੂੰ ਨਹੀਂ, ਤੁਸੀਂ ਆਖਿਆ ਗਾੜੀ ਕੀੜੀਆਂ ਦੀ ਜੰਝ ਜਾਣ ਡਈ ਮੈਨੂੰ।
ਕੀੜੀਆਂ ਦੀ ਜੰਝ ਉਹ ਵੀ ਲੈਣ ਤੇ ਕੀੜੀਆਂ ਜਾਣ ਡਈ, ਉਹਨੇ ਆਖਿਆ ਜੰਝ ਜਾਣ ਡਈ, ਤੂੰ ਗੱਲ ਸਮਝੀ ਨਹੀਂ ਗੱਲ।
ਏਦਾਂ ਹੀ ਕਹਿੰਦੇ ਹੁੰਦੇ ਸੀ ਨਿੱਕੇ ਹੁੰਦੇ।
ਹਾਂ।
ਏਦਾਂ ਹੀ ਕਹਿੰਦੇ ਹੁੰਦੇ ਸੀਗੇ।
ਕੀੜੀਆਂ ਦੀ ਜੰਝ ਜਾਣ ਡਈ।
ਹਾਂ।
ਜਦੋਂ ਕੀੜੀਆਂ ਕਾਢੇ ਇਕੱਠੇ ਜਾਣ ਡੇ ਹੋਣ।
ਉਹ ਮਤਲਬ ਬੜੀਆਂ ਕੀੜੀਆਂ।
ਉਹ ਅਜੇ ਵੀ ਸਮਝ ਲੱਗੀ।
ਉਹ ਤਾਂ ਜਦੋਂ ਮੀਂਹ ਪੈਣਾ ਵਾ ਤੇ ਕਹਿੰਦੇ ਨਾ ਕਿੰਨੀਆਂ ਕੀੜੀਆਂ ਨਿਕਲੀਆਂ, ਮੀਂਹ ਪੈਣਾ ਵਾ।
ਆਂਟੀ, ਮਤਲਬ ਵੀ ਉੱਥੇ ਨਾ, ਮਤਲਬ ਵੀ ਮੰਨ ਲਾ ਜਿੱਦਾਂ ਕੁਛ ਡਿੱਗਾ ਹੋਵੇ ਤੇ ਕੀੜੀਆਂ।
ਨਹੀਂ, ਨਹੀਂ, ਉਹਨਾਂ ਦੀ ਰੋਟੀ ਸੀਗੀ ਨਾ।
ਹਾਂ।
ਉਹ ਕਿਸੇ ਦੂਜੇ ਥਾਂ ਤੋਂ ਲੈ ਕੇ ਉੱਧਰ ਸ਼ਿਫਟ ਹੋਣ ਡੀਆਂ ਸੀ। ਹਾਂ, ਉੱਧਰ ਸ਼ਿਫਟ ਹੋਣ ਡੀਆਂ ਵਾਹਵਾ ਦੂਰ।
ਉਹ ਨੀਵਾਂ ਥਾਂ ਸੀ ਨਾ, ਉੱਥੋਂ ਉਹਨਾਂ ਦੀ ਰੋਟੀ ਜਿਹੜੀ ਪਾਣੀ ਮੀਂਹ ਨਾਲ ਭਰ ਜਾਂਦੀ ਸੀ।
ਉੱਥੋਂ ਲੈ ਕੇ।
ਵੇਖਿਆ ਹੀ ਨਹੀਂ ਕਦੀ ਉਹ।
ਕੀ?
ਨਹੀਂ ਵੇਖੀਆਂ ਤੁਸੀਂ ਕੀੜੀਆਂ?
ਇਹਨੇ ਕਹਿ ਦਿੱਤੀ।
ਇਹ ਸਾਡੇ ਚਾਚੇ ਦੇ ਘਰ ਤੇ ਭੌਣ ਵਾ, ਸਾਡੇ ਘਰੋਂ ਕਣਕ ਖੜ ਖੜ ਕੇ ਤੇ ਉੱਥੇ ਰੱਖਦੀਆਂ ਵਾ, 20 ਵਾਰ ਤੇ 20।
ਆਹੋ, ਉਹ ਤੇ ਹੈਗਾ ਵਾ।
ਨਹੀਂ ਪਤਾ ਲੱਗਾ ਸਮਝ।
ਉਹ ਤੇ ਕਾਢਿਆਂ ਦਾ ਭੌਣ ਹੈ, ਉਹ ਤੇ ਕਾਢਿਆਂ ਦਾ ਭੌਣ ਹੈਗਾ ਵਾ। ਤੇ ਜਦੋਂ ਅਸੀਂ ਕਣਕ ਸੁੱਕਣੇ ਪਾਉਂਦੇ ਨਾ, ਉਹ ਕਾਢੇ ਸਾਰੇ ਆ ਜਾਂਦੇ ਸਾਡੇ ਘਰ, ਕਾਲ ਮਾਲਾ ਹੀ ਵਿਹੜਾ ਹੋ ਜਾਂਦਾ ਸਾਰਾ। ਤੇ ਫੇਰ ਕਣਕ ਲੈ ਕੇ ਉੱਥੇ ਚਲ ਜਾਂਦੇ ਆ ਤੇ ਉੱਥੇ ਜਾ ਕੇ ਵੇਖੀਦਾ ਤੇ 2 ਕਿੱਲੋ ਕਣਕ ਇਕੱਠੀ ਕੀਤੀ ਹੁੰਦੀ ਉਹਨਾਂ ਨੇ।
ਹਾਂ।
ਅੱਛਾ, ਉਹਨੂੰ ਕੀ ਕਹਿਣਾ, ਕਾਢਿਆਂ ਦੀ ਜੰਝ?
ਹੁਣ ਸਮਝ ਲੱਗੀ।
ਅੱਛਾ, ਕੀੜੀਆਂ ਦੀ ਜੰਝ।
ਜੋ ਮਰਜ਼ੀ ਨਾਂ ਦੇ ਦੋ ਯਾਰ, ਗੱਲ ਤੇ ਇਹ ਉੱਥੇ ਆ ਗਈ ਵੀ ਉਹ ਇਕੱਠੀਆਂ ਜਾਣ ਡੀਆਂ ਵੀ ਜੰਝ ਦੇ ਰੂਪ 'ਚ ਇੱਕ ਜਾਣ ਡੀਆਂ।
ਗੱਲ ਕੀ ਕਿ ਤੁਸੀਂ ਮੈਨੂੰ ਸ਼ਦੈਣ ਬਣਾਇਆ ਵਾ, ਕਹਿਣ ਦਾ ਮਤਲਬ ਇਹ ਆ। ਹਾਏ, ਮੈਂ ਐਡੀ ਸ਼ਦੈਣ ਵੀ ਨਹੀਂ ਉਤਰਾ ਹੈਗੀ।
ਸਬਸਕ੍ਰਾਈਬਰਾਂ ਦੱਸ ਦੇਣਾ ਹੈਗੀ ਆ।
ਮੇਰੇ ਹਿਸਾਬ ਨਾਲ ਆਂਟੀ ਨੇ ਟੀਕੇ ਜ਼ਿਆਦਾ ਲਾਉਣ ਲੱਗ ਪਈ ਇਹਨਾਂ ਨੇ।
ਹੈਂ?
ਕੱਲ ਤੈਨੂੰ ਕੀ ਕਹਿੰਦੀ?
ਤੈਨੂੰ ਕੀ ਆਂਹਦੀ?
ਆਂਟੀ ਵੀ ਆਈ ਲਵ
ਕੱਲ ਮੈਂ ਆਖਿਆ ਵੀ ਆਈ ਲਵ you ਜੋਬਨ।
ਹਾਂ।
ਨਹੀਂ, ਆਂਦਾ ਤੂੰ ਇਹ ਅੰਕਲ ਨਾਲ ਲੜ ਪਈ ਆ। ਮੈਂ ਕਿਹਾ ਤਾਂਹੀਓ ਤੇ ਮੈਂ ਤੈਨੂੰ ਆਈ ਲਵ you ਆਖਿਆ। ਆ ਵੀ ਹੁਣ ਮੈਂ ਵੀ ਤੇ ਫਿਰ ਬੰਦਾ ਲੱਭਣਾ ਸੀ ਨਾ ਕੋਈ ਨਾ ਕੋਈ।
ਮਿੰਟ 'ਚ ਹੀ ਪਜ਼ਲ ਕਰਤਾ ਇਹਨੂੰ ਆਪਾਂ।
ਆਹੋ, ਚੱਲ ਅੱਛਾ, ਕੋਈ ਗੱਲ ਨਹੀਂ।
ਮੈਂ ਨਹੀਂ ਮੰਨੀ ਵੀ ਤੇਰੀ ਲੜਾਈ ਹੋਈ।
ਕਿਉਂ, ਤੂੰ ਕਿਉਂ ਨਹੀਂ ਮੰਨੀ?
ਜਾ ਜਾ, ਝੂਠ ਨਾ ਬੋਲ, ਇਹ ਮੰਨ ਗਈ।
ਜਿੰਨੀ ਸਾਡੀ ਲੜਾਈ ਹੁੰਦੀ ਹੈ ਨਾ, ਸਾਨੂੰ ਪਤਾ। ਪਰ ਅਸੀਂ ਮੁੜ ਕੇ ਇਹ ਆ ਵੀ ਮਨ ਆਪੇ ਪਹਿਲੇ ਨੂੰ ਸਾਨੂੰ ਪਤਾ, ਸਾਨੂੰ ਮਨਾਉਣ ਵਾਲਾ ਕੋਈ ਨਹੀਂ।
ਚੁੱਪ ਕਰੋ ਸਾਰੇ ਜਣੇ। ਮੈਨੂੰ ਪੁੱਛਣ ਡਈ ਚੁੱਪ ਕਰਕੇ।
ਆਂਟੀ, ਇੰਨਾ ਬੱਦਲ ਆਇਆ ਕਿਤੇ ਬੜਾ ਹੀ
ਸਾਡੇ ਨਹੀਂ ਹੁੰਦਾ ਕਿਤੇ ਤਾਂ ਮੀਂਹ ਬਸ।
ਇੱਥੇ ਆਇਆ।
ਮਨਪ੍ਰੀਤ ਦੀ ਗੱਲ ਸੁਣੋ ਹਾਂ, ਕੀ ਹੋਇਆ?
ਲਾਗੇ ਆ ਜਾ, ਲਾਗੇ ਆ ਜਾ, ਤੂੰ ਵੀ ਲਾਗੇ ਆ।
ਨਹੀਂ, ਫੋਟੋ ਨਹੀਂ ਆਉਂਦੀ।
ਮੈਨੂੰ ਪੁੱਛਣ ਡਈ। ਦੀਦੀ, ਸੱਚੀ ਲੜਾਈ ਹੋਈ ਉਹਨਾਂ ਦੀ? ਮੈਂ ਕਿਹਾ, ਮੇਰੇ ਮੂੰਹੋਂ ਨਿਕਲ ਗਿਆ ਨਹੀਂ। ਫਿਰ ਮੈਨੂੰ ਸਸਪੈਂਸ ਹੀ ਖੁੱਲ ਗਿਆ। ਮੈਂ ਫਿਰ ਸੱਚੀ ਦਿਲ ਦੀ ਦੱਸਦਾ ਇਹਨੂੰ। ਨਹੀਂ ਹੋਈ। ਕਹਿੰਦੀ ਮੈਨੂੰ ਤਾਂ ਪਹਿਲਾਂ ਲੱਗਦਾ ਸੀ ਨਹੀਂ।
ਨਹੀਂ ਹੋਈ।
ਇਹਦਾ ਮੂੰਹ ਤੋਂ ਪਤਾ ਲੱਗਣ ਡਿਆ ਕਿ ਨਹੀਂ।
ਅੰਕਲ ਦੇ
ਨਹੀਂ, ਅੱਜ ਗੋਡੀ ਕੌਣ ਪਿਆ ਫਿਰ ਤੁਹਾਡੇ ਦੋਵਾਂ ਚ?
ਹੈਂ?
ਕੋਈ ਵੀ ਨਹੀਂ।
ਮਾਫ਼ੀ ਕਿਹਨੇ ਮੰਗੀ ਤੁਹਾਡੇ ਤੋਂ?
ਏਦਾਂ ਹੀ ਬੋਲ ਪਏ ਇੱਕ ਦੂਜੇ ਨਾਲ।
ਮਾਫ਼ੀ ਵਿਚਾਰੀ ਆਂਟੀ ਮੰਗ ਲੈਂਦੀ ਹੁੰਦੀ।
ਅਸੀਂ ਲੜਦੇ ਹੀ ਨਹੀਂ ਯਾਰ।
ਆਂਟੀ।
ਪਹਿਲਾਂ ਆਂਟੀ ਮੇਰੀ ਗੱਲ
ਤੈਨੂੰ ਪਤਾ ਹੋਊ, ਨਹੀਂ, ਤੈਨੂੰ ਪਤਾ ਹੁੰਦਾ ਜਿੰਨਾ ਯਕੀਨ ਆ।
ਮੈਨੂੰ ਆਪਣੀ ਆਂਟੀ ਤੇ
ਮੈਂ ਸਹੁੰ ਖਾ ਕੇ ਆਂਹਦੀ ਵੀ ਜੇ ਪਹਿਲੀ ਗੱਲ ਤੇ ਪਹਿਲੀ ਗੱਲ ਤੇ ਆਪਾਂ ਕਦੀ ਲੜੇ ਨਹੀਂ ਆ।
ਸਹੁੰ ਨਹੀਂ ਖਾਣੀ। ਸਹੁੰ ਵਾਲਾ
ਤੇ ਜੇ ਨਹੀਂ, ਓਦਾਂ ਗੱਲ ਕੀਤੀ ਚਲੋ ਇੱਕ ਵੀ ਪਹਿਲੀ ਗੱਲ ਤੇ ਆਪਾਂ ਕਦੀ ਲੜੇ ਨਹੀਂ, ਜੇ ਬਾਈ ਚਾਂਸ ਲੜ ਪਈ ਗਏ ਤੇ ਮੈਂ ਹੀ ਕਵਾਉਣੀ ਨਹੀਂ, ਗੁਰਸਾਹਿਬ ਨੇ ਕਦੀ ਨਹੀਂ ਕਵਾਇਆ ਮੈਨੂੰ।
ਮੈਨੂੰ ਮਾਣ ਹੀ ਆਪਣੀ ਆਂਟੀ।
ਨਹੀਂ, ਸੱਚੀ ਇਹ ਗੱਲ ਪੁੱਛ ਲੈ, ਮੂੰਹ ਤੇ ਬੈਠਾ ਵਾ।
ਸਾਡਾ ਵੀ ਉਹ।
ਇਹ ਸਗੋਂ ਜ਼ਿਆਦਾ ਗਾਂਹ ਗਾਂਹ ਮੈਂ ਮਗਰ ਮਗਰ ਜਾ, ਸਗੋਂ ਗਾੜੀ ਗਾੜੀ ਭੁੜਕਦਾ ਜਾਊਗਾ ਵੀ ਹਾਂ ਵੀ ਮੈਂ ਬੜਾ ਪਤਾ ਨਹੀਂ ਕੀ ਆ।
ਆਂਟੀ ਤੂੰ ਮੁੜ ਆਇਆ ਕਰ, ਜਾਂਦਿਆ ਕਰ।
ਆਹੋ।
ਨਹੀਂ ਤਾਂ ਤੁਹਾਨੂੰ ਕੀ ਲੱਗਦਾ ਅੰਕਲ ਬੜਾ ਚੰਗਾ ਵਾ? ਅੰਕਲ ਤੇ ਕਈ ਵਾਰੀ ਇੱਥੇ ਹੀ ਛੱਡ ਗਿਆ ਆਂਟੀ ਨੂੰ।
ਲੈ ਇੱਥੇ ਵੀ ਤੇ ਰਘਬੀਰ ਵੀਰ ਘਰ ਵੀ।
ਆਹੋ।
ਇੱਕ ਵਾਰ ਮੈਂ ਘੁਮਾਣੀ ਗਈ, ਉੱਥੇ ਸ਼ਹੀਦਾਂ ਦਾ ਮੇਲਾ ਤੇ ਮੇਰੀਆਂ ਤੇ ਵੀ ਸਾਡੇ 10-15 ਘਰ ਵਾ ਆਪਣੇ, ਮੇਰੀਆਂ ਕੋਈ ਚਾਚੀਆਂ, ਤਾਈਆਂ, ਚਾਚਿਆਂ ਤਾਇਆਂ ਦੀਆਂ ਨਹੁੰਆਂ, ਇਹ ਮੱਥਾ ਟੇਕ ਕੇ ਬਾਹਰ ਖਲੋ ਗਏ ਮੋਟਰਸਾਈਕਲ ਤੇ, ਤੇ ਮੈਨੂੰ ਕਹਵੇ ਆ ਜਾ, ਤੇ ਵੀ ਕੋਈ ਨਾ ਕੋਈ ਸਤਿ ਸ੍ਰੀ ਅਕਾਲ ਬੁਲਾਉਣ ਵਾਲਾ ਭੈਣ ਭਰਾ ਟੱਕਰ ਜੇ। ਇਹ ਭੈਣਾ ਮੈਨੂੰ ਛੱਡ ਕੇ ਆ ਗਿਆ ਉੱਥੋਂ ਸ਼ਹੀਦਾਂ ਦੇ ਬੂਹੇ ਗਾੜੀਓਂ, ਗੁਰਦੁਆਰੇ ਗਾੜੀਓਂ। ਜਾਂ ਮੈਂ ਮੁੜ ਕੇ ਆਪਣੀ ਵੱਲੋਂ ਮੈਂ ਛੇਤੀ ਬਾਹਰ ਨਿਕਲੀ, ਗਾੜੀ ਵੇਖਿਆ ਤੇ ਕੁਛ ਵੀ ਨਾ। ਫਿਰ ਮੈਂ ਫੋਨ ਕੀਤਾ, ਆਂਹਦਾ ਮੈਂ ਤੇ ਭਟੂਰੇ ਦੁਕਾਨ ਤੇ ਪਹੁੰਚ ਗਿਆ ਵਾਂ। ਫਿਰ ਮੇਰੇ ਤਾਏ ਦਾ ਮੁੰਡਾ ਸੂਬੇਦਾਰ ਵਿਚਾਰਾ ਪੈਨਸ਼ਨ ਆਇਆ, ਉਹ ਵੀ ਉੱਥੇ ਸੀਗਾ ਉਸ ਵੇਲੇ ਗੁਰਦੁਆਰੇ ਹੀ। ਗਾੜੀ ਗਾੜੀ ਇਹ ਆ ਗਿਆ ਤੇ ਮਗਰ ਮਗਰ ਉਹ ਮੈਨੂੰ ਛੱਡਣ ਗਿਆ। ਇੰਨੀ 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 ਸੋਹਣੀ ਅਕਲ ਈ ਉਹ।
ਨਾ, ਪ੍ਰਾਹੁਣਾ ਬੜਾ ਅੜਬ ਵਾ।
ਉਹ ਪ੍ਰਾਹੁਣਾ ਚੰਗਾ ਵਾ। ਠੀਕ ਆ ਗੁਰਸਾਹਿਬ ਸਿਆਂ?
ਇਹ ਲੋਕਾਂ ਨੂੰ ਪਤਾ ਵਾ।
ਹਾਂ।
ਤੇ ਜਿਹੜੇ ਮੇਰੇ ਸਬਸਕ੍ਰਾਈਬਰ ਆ ਨਾ, ਹਾਂ, ਉਹਨਾਂ ਮੇਰੀ ਸਪੋਰਟ ਕਮੈਂਟਾਂ ਦੇ ਵਿੱਚ ਕਰਨੀ ਆ ਵੀ ਮੈਂ ਠੀਕ ਆ ਕਿ ਜਾਂ ਤੂੰ ਠੀਕ ਆ।
ਤੇ ਤੁਸੀਂ ਯਾਰ ਸਬਸਕ੍ਰਾਈਬਰ ਭੈਣ ਭਰਾ ਸਾਰੇ ਦੱਸ ਦੇਣ ਵੀ ਜੇ ਕਿਸੇ ਨੂੰ
ਆਪਾਂ ਕੋਲ ਰਹਿੰਦੇ, ਸਾਨੂੰ ਪਤਾ ਦੋਵਾਂ ਚੋਂ ਕਿਹੜਾ ਸਹੀ ਆ।
ਉਹਨਾਂ ਨੇ ਕੰਮ ਨਹੀਂ ਕਰਨੀ, 24 ਘੰਟੇ ਫੋਨ ਤੇ ਲੱਗਾ ਰਹਿੰਦਾ ਉਹਨਾਂ ਨਾਲ।
ਜਿਨ੍ਹਾਂ ਨਾਲ ਭੈਣ ਭਰਾਵਾਂ ਨਾਲ ਗੱਲ ਕਰਦਾ, ਅਗਲੇ ਨੇ ਅੰਕਲ ਨੂੰ ਚੰਗਾ ਕਹਿਣਾ ਵਾ ਕਿ ਇਹ ਤਾਂ ਗੱਲ ਹੈ ਹੀ ਆ।
ਆਪਾਂ ਵਿੱਚ ਰਹਿੰਦੇ, ਸਾਨੂੰ ਪਤਾ ਆਂਟੀ ਸਾਡੀ ਸਹੀ ਆ।
ਆਹੋ।
ਜਨਾਨੀ ਨੇ ਜਨਾਨੀ ਦੀ ਮਦਦ ਕਰਨੀ ਹੈ, ਮੇਰੇ ਵੱਲ ਤੇ ਹੈ ਹੀ ਕੋਈ।
ਤੇ ਉਹ ਵੇਖੋ ਮਰਦ, ਮਰਦ ਵੀ ਤੇ ਜਨਾਨੀ ਵੱਲ ਗੱਲ ਕਰਨੀ ਆ। ਵੱਡਾ ਵੱਡਾ।
ਉਹ ਵੀ ਲਾਗੇ ਬੈਠਾ ਤੇ ਡਰਦਿਆਂ ਕਰਨੀ ਨਹੀਂ। ਇਹ ਵੀ ਇੰਨਾ ਡਰਦਾ।
ਸੱਚ ਹੈ ਨਾ?
ਬਸ ਹੁਣ।
ਨਾਲੇ ਮੇਰਾ ਭਰਾ ਲਾਗੇ ਬੈਠਾ, ਜੇ ਕਰਤੀ ਤੇ
ਆਹ ਨਾਲੇ ਭਰਾ ਵਾ ਤੇਰਾ ਲਾਗੇ ਬੈਠਾ।
ਚਲੋ ਠੀਕ ਆ ਜੀ, ਲੱਗੇ ਮਾਂ ਰਸ ਆਇਆ ਵੀਡੀਓ ਬਣਾਉਣ, ਉਹਦੇ ਵਿੱਚ ਵੀ ਫਿਰ ਬਣਾਉਂਦੇ ਆ ਵਲੌਗ।
ਕਿੱਥੇ ਆ ਜੀ, ਆ ਖਲੋਤਾ।